ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ, ਬੱਚੇ ਬੱਚੀਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ ਤੇ ਸਰਬੱਤ ਦਾ ਭਲਾ ਕਰੇ ਮਾਲਕ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਬਾਤ ਦਾ। ਇੱਕ ਰਾਜਾ ਸੀ ਤੇ ਉਹਦੇ ਇੱਕੋ ਹੀ ਬੇਟੀ ਸੀ। ਹੁਣ ਪਹਿਲੇ ਜ਼ਮਾਨੇ ਦੇ ਵਿੱਚ ਇਹ ਜਿਹੜੀਆਂ ਵੀ ਬਾਤਾਂ ਨੇ, ਇਹ ਸਾਰੀਆਂ ਨਾ ਅੱਜ ਅੱਜ ਤੋਂ ਕੋਈ ਪੰਜ ਚਾਰ ਸੌ ਸਾਲ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ ਕਹਾਣੀਆਂ ਇਹ ਸਭ। ਤਾਂ ਉਦੋਂ ਕੋਈ ਪੜ੍ਹਾਈਆਂ ਤਾਂ ਇੰਨੀਆਂ ਹੁੰਦੀਆਂ ਨਹੀਂ ਸੀ, ਸਕੂਲ ਤਾਂ ਬਿਲਕੁਲ ਹੀ ਨਹੀਂ ਸੀ ਹੁੰਦੇ। ਪੜ੍ਹਾਈ ਵੀ ਕੋਈ ਟਾਵੇਂ ਟਾਵੇਂ ਪੜ੍ਹਦੇ, ਉਹ ਵੀ ਜਿਵੇਂ ਕੋਈ ਗੁਰੂ ਘਰਾਂ 'ਚ ਹੋ ਗਏ ਜਾਂ ਆਪਣੇ ਬਣਾ ਆਹ ਪੜ੍ਹਾਉਂਦੇ ਹੁੰਦੇ ਜਿਹੜੇ ਰਿਸ਼ੀ ਦੇ ਰਿਸ਼ੀ ਹੁੰਦੇ, ਉਹ ਰਿਸ਼ੀ ਮੁਨੀ ਪੜ੍ਹਾਉਂਦੇ ਹੁੰਦੇ ਆਸ਼ਰਮਾਂ 'ਚ। ਤਾਂ ਇਸੇ ਤਰ੍ਹਾਂ ਭਾਈ ਰਾਜੇ ਨੇ ਸੋਚਿਆ ਵੀ ਇੱਕੋ ਹੀ ਧੀ ਹੈ, ਇਹਨੂੰ ਪੜ੍ਹਾਈਏ ਜ਼ਰੂਰ। ਤਾਂ ਮਾਤਾ ਪਾਰਵਤੀ ਅਤੇ ਸ਼ਿਵ ਜੀ ਭੋਲੇ ਕੋਲ ਲੈ ਕੇ ਵਗ ਗਿਆ। ਰਾਜਾ ਜਾ ਕੇ ਕਹਿਣ ਲੱਗਿਆ, ਮਹਾਰਾਜ ਇੱਕੋ ਹੀ ਧੀ ਹੈ ਵੀ ਪੜ੍ਹਾਉਣੀ ਚਾਹੁੰਦਾ ਇਹਨੂੰ, ਵੀ ਤੁਸੀਂ, ਮੈਂ ਚਾਹੁੰਦਾ ਤੁਸੀਂ ਪੜ੍ਹਾਵੋ ਇਹਨੂੰ। ਉਹ ਕਹਿੰਦੇ ਛੱਡ ਜਾ ਭਾਈ। ਤਾਂ ਉਹ ਛੱਡ ਗਏ। ਛੱਡ ਗਿਆ ਜਦੋਂ ਤਾਂ ਸ਼ਿਵ ਜੀ ਭੋਲੇ ਕਹਿਣ ਲੱਗੇ ਮਾਤਾ ਨੂੰ, ਕਹਿੰਦੇ ਵੀ ਪਾਰਵਤੀ ਤੂੰ ਇਹਨੂੰ ਨਿਪੁੰਨ ਕਰ ਪੜ੍ਹਾਈ 'ਚ ਕੁੜੀ ਨੂੰ, ਵੀ ਮੈਂ ਤਾਂ ਜਾਂਦਾ ਰਹਿਣਾ ਇੱਧਰ ਉੱਧਰ, ਮੇਰੇ ਕੋਲ ਤਾਂ ਟਾਈਮ ਨਹੀਂ ਹੁੰਦਾ, ਵੀ ਤੂੰ ਤੇਰੀ ਡਿਊਟੀ ਹੈ ਇਹਨੂੰ ਪੜ੍ਹਾ ਦੇ ਕੁੜੀ ਨੂੰ। ਚਲੋ ਜੀ, ਕੁੜੀ ਪੜ੍ਹਦੀ ਹੈ, ਰਹੀ ਉਹਨਾਂ ਕੋਲ ਕਾਫੀ ਸਾਲ, ਕੁੜੀ ਨੌਜਵਾਨ ਹੋ ਗਈ, ਉੱਧਰੋਂ ਪੜ੍ਹ ਵੀ ਗਈ। ਤਾਂ ਇੱਕ ਦਿਨ ਸ਼ਿਵ ਜੀ ਭੋਲੇ ਆ ਆਏ ਸੀ ਕਿਤੇ ਲੰਮੇ ਸਮੇਂ ਤੋਂ ਬਾਅਦ ਘਰੇ ਆਏ, ਤਾਂ ਉਹ ਕੁੜੀ ਸੀ ਜਿਹੜੀ ਉਹ ਗੁਆਂਢ 'ਚ ਕਿਤੇ ਗਈ ਹੋਈ ਸੀ ਕੁੜੀ ਲਵੇ। ਤਾਂ ਮਾਤਾ ਪਾਰਵਤੀ ਨੇ ਖੁਸ਼ੀ ਦੇ ਵਿੱਚ ਉਹਨਾਂ ਦੇ ਗਲ 'ਚ ਹਾਰ ਪਾਇਆ ਅਤੇ ਬਹੁਤ ਖੁਸ਼ ਹੋਈ, ਉਹਨਾਂ ਨੂੰ ਮਿਲੀ ਜਦੋਂ। ਤਾਂ ਉੱਧਰੋਂ ਉਹ ਕੁੜੀ ਆ ਗਈ। ਉਹ ਕੁੜੀ ਨੇ ਵਿਹੜੇ 'ਚ ਆਉਂਦੀ ਨੇ ਦੇਖੇ, ਇਹ ਸੀਨ ਦੇਖਿਆ ਵੀ ਮਾਤਾ ਕਿੰਨੀ ਖੁਸ਼ ਹੈ, ਵੀ ਮਾਤਾ ਦਾ ਪਤੀ ਘਰੇ ਆਇਆ। ਤਾਂ ਉਹ ਕੁੜੀ ਦੇ ਮਨ 'ਚ ਵੀ, ਕਿਉਂ ਹੁਣ ਨੌਜਵਾਨ ਹੋ ਗਈ, ਉਹਦੇ ਮਨ 'ਚ ਵੀ ਖਿਆਲ ਆਇਆ ਵੀ ਕੋਈ ਮੇਰੇ ਕੋਲ ਵੀ ਹੋ ਹੁੰਦਾ ਜੇ ਐਂ, ਵੀ ਕਿੰਨਾ ਸੋਹਣਾ ਪਲ ਹੈ ਇਹ ਇਹਨਾਂ ਦਾ। ਜਾਣੀ ਕੁੜੀ ਦੇ ਮਨ 'ਚ ਵੀ ਇਹ ਜਿਹੇ ਖਿਆਲ ਉਤਪੰਨ ਹੋਣ ਲੱਗ ਗਏ। ਹੁਣ ਭਾਈ ਉੱਥੋਂ ਆ ਗਈ ਕੁੜੀ।
ਆਈ ਨਹੀਂ ਹਲੇ। ਉਹ ਕਹਿਣ ਲੱਗੀ ਮਾਤਾ ਨੂੰ, ਮਾਤਾ ਨੇ ਦੇਖ ਲਿਆ, ਹੁਣ ਉਹ ਜਾਣੀ ਜਾਣ ਸੀ। ਕਹਿਣ ਲੱਗੇ ਵੀ ਤੇਰੇ ਅੰਦਰ, ਮਾਤਾ ਕਹਿਣ ਲੱਗੀ, ਕਹਿੰਦੀ ਤੇਰੇ ਅੰਦਰ ਕੀ ਚੱਲ ਰਿਹਾ? ਉਹ ਸ਼ਰਮਾ ਕੇ ਕੁੜੀ ਕਹਿੰਦੀ ਕੁਛ ਨਹੀਂ ਚੱਲ ਰਿਹਾ ਮਾਤਾ। ਸ਼ਿਵ ਜੀ ਭੋਲੇ ਕਹਿਣ ਲੱਗੇ, ਬੇਟਾ ਮੈਂ ਸਮਝਦਾ ਤੇਰੀ ਅਵਸਥਾ ਇਹੀ ਜਿਹੀ ਹੈ ਇਹ, ਵੀ ਜਦੋਂ ਤੈਨੂੰ ਤੇਰਾ ਕੋਈ ਵਰ ਮਿਲੂਗਾ ਨਾ, ਉਹ ਤੈਨੂੰ ਸੁਪਨੇ 'ਚ ਦਿਖਾਈ ਦੇ ਕੇ ਜਾਊਗਾ ਪਹਿਲਾਂ, ਫੇਰ ਉਹਦੇ ਨਾਲ ਤੇਰਾ ਜੋੜ ਹੋਊਗਾ, ਵੀ ਉਹ ਤੈਨੂੰ ਸੁਪਨੇ 'ਚ ਦਿਖਾਈ ਦੇਊਗਾ। ਚਲੋ ਜੀ, ਉੱਥੋਂ ਸੁਨੇਹਾ ਭੇਜਤਾ ਰਾਜੇ ਨੂੰ ਵੀ ਲੈ ਜਾਓ। ਉਹ ਲਿਆਇਆ ਆਪਦੀ ਧੀ ਨੂੰ, ਘਰੇ ਆ ਗਈ ਮਹਿਲਾਂ 'ਚ। ਤਾਂ ਚਾਅ ਉਮੰਗਾਂ ਨੌਜਵਾਨੀ ਵਾਲੀਆਂ ਅੰਦਰ ਚੱਲ ਰਹੀਆਂ ਨੇ। ਤਾਂ ਵਜ਼ੀਰ ਦੀ ਕੁੜੀ ਨਾਲ ਚੁੰਨੀ ਵੱਟ ਸਹੇਲੀ ਬਣਾ ਲਈ, ਚੁੰਨੀਆਂ ਬਦਲ ਕੇ ਉੱਧਰ ਉੱਧਰ ਹੀ, ਜਿਵੇਂ ਕਹਿੰਦੇ ਨੇ ਪੱਗ ਵੱਟ ਭਰਾ ਬਣ ਗਏ ਨਾ, ਚੁੰਨੀਆਂ ਬਦਲਾ ਕੇ ਭੈਣਾਂ ਭੈਣਾਂ ਬਣ ਗਈਆਂ। ਹੁਣ ਉਹ ਦੱਸਦੀ ਕਿਸੇ ਨੂੰ ਹੈ ਨਹੀਂ, ਅੰਦਰ ਕੁਛ ਚੱਲ ਰਿਹਾ। ਤਾਂ ਉਹਨੇ ਇੱਕ ਦਿਨ ਭਾਈ ਉਹ ਰਾਤ ਨੂੰ ਸੁੱਤੀ ਪਈ ਹੈ, ਜਦੋਂ ਪੈ ਗਈ ਤਾਂ ਉਸੇ ਵੇਲੇ ਕੋਈ ਖਿਆਲ ਉਹਦੇ ਉਹਨੂੰ ਦਿਖਾਈ ਦਿੱਤਾ ਕੋਈ। ਜਦੋਂ ਦਿਖਾਈ ਦਿੱਤਾ ਤਾਂ ਉਹਨੇ ਭਾਈ ਖੁਸ਼ੀ ਤਾਂ ਮਨਾਉਣੀ ਹੀ ਸੀ। ਉਹਨੂੰ ਕਹਿਣ ਲੱਗੀ, ਉਹਨੇ ਸੁਪਨੇ ਸੁਪਨੇ ਦੇ ਵਿੱਚ ਹੀ, ਇਹਨੂੰ ਕੁੜੀ ਨੂੰ ਕੋਈ ਪਤਾ ਨਹੀਂ, ਇੱਕ ਉੱਧਰ ਉੱਧਰ ਹੀ ਮੁੰਦਰੀਆਂ ਛੱਲੇ ਬਦ ਬਦਲਾ ਲਏ। ਤਾਂ ਕੁੜੀ ਨੂੰ ਕੋਈ, ਇਹ ਆਪਦੇ ਉਹਨੂੰ ਤੱਕਣ 'ਚ ਹੀ ਮਾਹ ਲੱਗੀ ਹੋਈ ਹੈਗੀ ਦਿਮਾਗ। ਉਹ ਮੁੰਡੇ ਨੇ ਜਾਣੀ ਉਹਦੀ ਮੁੰਦਰੀ ਆਪ ਪਾ ਲਈ, ਆਪਦੀ ਉਹਦੇ ਪਾਤੀ। ਉਹ ਕੁੜੀ ਨੂੰ ਕੋਈ ਪਤਾ ਨਹੀਂ ਲੱਗਿਆ ਵੀ ਮੇਰੇ ਨਾਲ ਐਂ ਹੋਇਆ, ਬਸ ਉਹਨੂੰ ਤੱਕਦੀ ਹੋਈ ਰਹਿ ਗਈ। ਸੁੰਦਰ ਬਹੁਤ ਸੀ ਮੁੰਡਾ, ਰਾਜੇ ਦਾ ਮੁੰਡਾ ਸੀ ਉਹ ਵੀ, ਜਿਹੜਾ ਉਹਦੇ ਖਿਆਲਾਂ 'ਚ ਆਇਆ ਸੁਪਨੇ 'ਚ। ਤਾਂ ਹੁਣ ਇੰਨੇ ਨੂੰ ਭਾਈ ਉਹਨਾਂ ਨੇ ਕੀ ਕਰਿਆ, ਉਦਾਸ ਜਿਹੀ ਹੋ ਗਈ ਤੜਕੇ ਨੂੰ ਵੀ ਇਹ ਸੁਪਨਾ ਸੀ ਕਿ ਸੱਚਾ ਸੀ, ਵੀ ਮੈਨੂੰ ਕੋਈ ਸਮਝ ਨਹੀਂ ਆ ਰਹੀ, ਵੀ ਮੈਨੂੰ ਤਾਂ ਐਂ ਲੱਗਦਾ ਜਿਵੇਂ ਕੋਈ ਮੈਨੂੰ ਮਿਲ ਕੇ ਹੀ ਗਿਆ ਹੁੰਦਾ। ਉਹ ਐਂ ਸੋਚਦੀ ਹੈ ਪਈ, ਨਾਲੇ ਮੁਸਕਰਾ ਰਹੀ ਹੈ। ਤਾਂ ਗੋਲੀ ਆਈ, ਗੋਲੀ ਨੇ ਦੇਖਿਆ ਵੀ ਇਹ ਅੱਗੇ ਤਾਂ ਐਂ ਕਰਦੀ ਨਹੀਂ ਜਿਵੇਂ ਅੱਜ ਕਰਦੀ ਹੈ।
ਤਾਂ ਉਹਨੂੰ ਕਹਿਣ ਲੱਗੀ ਵੀ ਕੀ ਗੱਲ ਹੈ ਵੀ ਅੱਜ ਤੂੰ, ਤੇਰਾ ਚਿਹਰਾ ਵੱਖਰਾ ਹੀ ਨੂਰ ਹੈ, ਤੇਰੇ ਚਿਹਰੇ 'ਤੇ ਹੋਰ ਹੀ ਖੁਸ਼ੀ ਹੈ। ਉਹ ਕਹਿੰਦੀ ਨਹੀਂ, ਇਹੀ ਜਿਹੀ ਕੋਈ ਗੱਲ ਨਹੀਂ। ਉਹ ਗੋਲੀ ਵੀ ਸਮਝ ਗਈ। ਉਹਨੇ ਸੋਚਿਆ ਵੀ ਮੈਨੂੰ ਨਹੀਂ ਦੱਸਦੀ, ਵਜ਼ੀਰ ਦੀ ਕੁੜੀ ਨੂੰ ਲੈ ਕੇ ਆਉਂਦੀ ਹਾਂ, ਉਹਨੂੰ ਦੱਸੂਗੀ। ਭਾਈ ਉਹ ਵਜ਼ੀਰ ਦੀ ਕੁੜੀ ਨੂੰ ਲਿਆਈ। ਉਹ ਵਜ਼ੀਰ ਦੀ ਕੁੜੀ ਪੁੱਛਣ ਲੱਗ ਗਈ ਉਹਨੂੰ। ਹੁਣ ਸਹੇਲੀਆਂ ਤਾਂ ਸੌ ਮਖੌਲ ਵੀ ਕਰਦੀਆਂ ਨੇ, ਇੱਕ ਦੂਜੀ ਨੂੰ ਹਾਣਦੀਆਂ ਨੇ ਜਦੋਂ। ਉਹਨੂੰ ਕਹਿੰਦੀ ਤੂੰ ਮੈਨੂੰ ਦੱਸ ਕੌਣ ਹੈ, ਕੀ ਗੱਲ ਹੈ। ਉਹਨੂੰ ਫਿਰ ਉਹਨੂੰ ਦੱਸਦੀ ਹੈ, ਕਹਿੰਦੀ ਜਿਸ ਵੇਲੇ ਪੈ ਗਈ ਮੈਂ ਚਾਦਰੇ ਨੂੰ ਤਾਣ ਕੇ, ਉਸੇ ਵੇਲੇ ਦੇ ਗਿਆ ਦਿਖਾਈ ਮੈਨੂੰ ਆਣ ਕੇ। ਮੈਂ ਤਾਂ ਤੱਤੜੀ ਨੇ ਮੈਂ ਤਾਂ ਤੱਤੜੀ ਉਸ ਨੂੰ ਬੁਲਾਉਣਾ ਭੁੱਲ ਗਈ, ਐਨੇ ਨੂੰ ਤੜਕ ਮੇਰੀ ਅੱਖ ਖੁੱਲ੍ਹ ਗਈ। ਸਾਹਮਣੇ ਖੜੋ ਗਿਆ, ਮੇਰੀਆਂ ਨੀਵੀਆਂ ਪਵਾ ਗਿਆ, ਨਿਸ਼ਾਨੀਆਂ ਦੇ ਨਾਲ ਨਿਸ਼ਾਨੀਆਂ ਵਟਾ ਗਿਆ। ਰਾਤ ਦਾ ਸੁਫਨਾ ਮੈਨੂੰ ਬਾਵਰੀ ਬਣਾ ਗਿਆ। ਜਦੋਂ ਰਾਜੇ ਦੀ ਕੁੜੀ ਨੇ ਇਹ ਗੱਲ ਕਹੀ ਤਾਂ ਉਹ ਭਾਈ ਵਜ਼ੀਰ ਦੀ ਕੁੜੀ ਉਹਨੂੰ ਛੇੜਨ ਲੱਗ ਗਈ ਵੱਧ, ਹੋਰ ਸਹੇਲੀਆਂ ਇੱਕੋ ਜਿਹੀਆਂ ਨੇ ਜਦੋਂ। ਤਾਂ ਉਹ ਕਹਿੰਦੀ ਫਿਰ ਹੁਣ ਮੈਂ ਕੀ ਕਰਾਂ? ਉਹਨੂੰ ਕਹਿਣ ਲੱਗੀ ਵੀ ਜੇ ਤੂੰ ਧਰਮ ਸਹੇਲੀ ਐ, ਵਜ਼ੀਰ ਦੀ ਕੁੜੀ ਨੂੰ ਕਹਿਣ ਲੱਗੀ ਵੀ ਜੇ ਤੂੰ ਮੇਰੀ ਧਰਮ ਦੀ ਭੈਣ ਐ, ਸਹੇਲੀ ਐ, ਤਾਂ ਕਹਿੰਦੀ ਉਹ ਰਾਤ ਵਾਲੇ ਚੋਰ ਨੂੰ ਮਿਲਾ ਦੇ ਮੈਨੂੰ। ਜਦੋਂ ਉਹਨੇ ਆਏ ਉਹਨੂੰ ਕਹਿਣ ਲੱਗੀ ਜੇ ਤੂੰ ਰਾਤ ਨੂੰ ਮੇਰੇ ਰਾਤ ਵਾਲੇ ਚੋਰ ਨੂੰ ਮਿਲਾ ਦੇ। ਉੱਧਰੋਂ ਉਹਨੇ ਉਹਦੀ ਉਂਗਲ 'ਚ ਪਾਈ ਹੋਇਆ ਦੇਖ ਲਈ ਨਿਸ਼ਾਨੀ। ਉਹ ਕਹਿਣ ਲੱਗੀ ਤੂੰ ਤਾਂ ਐਵੇਂ ਝੂਠ ਬੋਲਦੀ ਐ। ਵਜ਼ੀਰ ਦੀ ਕੁੜੀ ਕਹਿੰਦੀ ਕਹਿੰਦੀ ਸਭ ਕੁਛ ਤਾਂ ਤੈਨੂੰ ਪਤਾ ਵੀ ਉਹ ਕੌਣ ਹੈ। ਉਹ ਕਹਿੰਦੀ ਨਾ, ਮੈਨੂੰ ਨਹੀਂ ਪਤਾ। ਉਹ ਕਹਿੰਦੀ ਝੂਠ ਨਾ ਬੋਲ, ਨਿਸ਼ਾਨੀ ਕਹਿੰਦੀ ਸੁਪਨਿਆਂ 'ਚ ਨਹੀਂ ਵਟਾ ਕੇ ਗਿਆ, ਸੱਚੀ ਮੁੱਚੀ ਵਟਾਈ ਬੈਠੀ ਆਂ, ਦੇਖ ਕਹਿੰਦੀ ਤੇਰੇ ਹੱਥ 'ਚ ਛੱਲਾ। ਜਦੋਂ ਉਹਨੇ ਦੇਖਿਆ, ਉਹ ਕਹਿੰਦੀ ਹਾਂ, ਇਹ ਤਾਂ ਮੇਰੀ ਤਾਂ ਇਹ ਹੈ ਹੀ ਨਹੀਂ, ਕਹਿੰਦੀ ਵੀ ਜਿਹੜੀ ਮੇਰੇ ਪਾਈ ਹੋਈ ਸੀ ਉਹ ਕਿੱਧਰ ਗਈ ਫਿਰ, ਇਹ ਕਿਹਦੀ ਕੌਣ? ਉਹ ਕਹਿੰਦੀ ਵੀ ਮੈਨੂੰ ਤਾਂ ਸੁਪਨਾ ਆਇਆ ਸੀ ਵੀ ਮੇਰੇ ਨਾਲ ਵਟਾ ਕੇ ਗਿਆ ਕੋਈ, ਕਹਿੰਦੀ ਇਹ ਤਾਂ ਸੱਚੀ ਬਦਲਿਆ ਪਿਆ। ਤਾਂ ਹੁਣ ਉਹ ਕਹਿਣ ਲੱਗੀ ਉਹਨੂੰ, ਵਜ਼ੀਰ ਦੀ ਕੁੜੀ ਨੇ ਭਾਈ ਬਹੁਤ ਫੋਟੋਆਂ ਉਹਦੇ ਮੂਹਰੇ ਧਰੀਆਂ, ਲੱਖਾਂ ਹੀ ਫੋਟੋਆਂ ਧਰਤੀਆਂ। ਉਹ ਕਹਿਣ ਲੱਗੀ ਵੀ ਨਾ, ਉਹ ਤਾਂ ਬੰਦਾ ਹੀ ਨਹੀਂ ਇਹਨਾਂ 'ਚ। ਉਹ ਕਹਿੰਦੀ ਸਾਰਾ ਤਾਂ ਮੈਂ ਤੇਰੇ 'ਤੇ ਕਹਿੰਦੀ ਪ੍ਰਿਥਵੀ ਦੇ ਲੋਕ ਰੱਖ ਤੇ। ਉਹਨੂੰ ਕਹਿਣ ਲੱਗੀ ਵੀ ਇਹਨਾਂ 'ਚੋਂ ਦੇਖ ਲੈ, ਕਹਿੰਦੀ ਕਿਹੜਾ ਛਾਂਟ। ਉਹਨੇ ਕੱਲੇ ਕੱਲੇ 'ਤੇ ਨਜ਼ਰ ਮਾਰੀ ਤਾਂ ਕਹਿੰਦੀ ਨਾ, ਇਹਨਾਂ 'ਚ ਤਾਂ ਕੋਈ ਨਹੀਂ ਹੈਗਾ। ਤਾਂ ਉਹ ਉਹਨੂੰ ਛੇੜਨ ਲੱਗ ਗਈ।
ਵਜ਼ੀਰ ਦੀ ਕੁੜੀ ਨੂੰ, ਵਜ਼ੀਰ ਦੀ ਕੁੜੀ ਰਾਜੇ ਦੀ ਕੁੜੀ ਨੂੰ ਕਹਿੰਦੀ, ਮੂਰਤਾਂ ਚੋਂ ਮੂਰਤ ਪਛਾਣ ਸਹੇਲੀਏ, ਤੇਰੇ ਮੂਹਰੇ ਖੋਲ੍ਹਤੀ ਦੁਕਾਨ ਸਹੇਲੀਏ, ਤੂੰ ਹਜੇ ਜਵਾਬ ਦੇਈ ਜਾਂਦੀ ਐ। ਉਹ ਕਹਿਣ ਲੱਗੀ ਵੀ ਰਾਜੇ ਦੀ ਕੁੜੀ ਬੜੀ ਹੈਰਾਨ ਹੋਈ ਵੀ ਇੰਨੀਆਂ ਫੋਟੋਆਂ ਨੇ, ਉਹ ਬੰਦਾ ਹੈ ਨਹੀਂ, ਇਹ ਗੱਲ ਕੀ ਹੋਈ? ਛੱਲੇ ਵੀ ਮੇਰਾ ਉਹ ਹੈ ਨਹੀਂ, ਹੋਰ ਪਾ ਗਿਆ, ਵੀ ਇਹ ਗੱਲ ਕਿਵੇਂ ਬਣੀ, ਮੈਨੂੰ ਕਿਵੇਂ ਨਹੀਂ ਪਤਾ ਲੱਗਿਆ? ਤਾਂ ਫਿਰ ਉਹਨੂੰ ਫਿਰ ਉਹਨੂੰ ਕਹਿਣ ਲੱਗੀ ਵਜ਼ੀਰ ਦੀ ਕੁੜੀ ਨੂੰ ਰਾਜੇ ਦੀ ਕੁੜੀ, ਕਹਿੰਦੀ ਨਾ, ਇਹਨਾਂ 'ਚ ਤਾਂ ਹੈ ਨਹੀਂ। ਕਹਿੰਦੀ ਧਰਮ ਪੁਗਾ ਦੇ ਭੈਣੇ, ਮੇਰੀ ਚੁੰਨੀ ਬਦਲਾਈ ਦਾ ਧਰਮ ਪੁਗਾ ਦੇ, ਕਹਿੰਦੀ ਤੂੰ ਆਪਾਂ ਚੁੰਨੀ ਵਟਾਈ ਹੋਈ ਐ। ਫਿਰ ਭਾਈ ਉਹਨੇ ਨਿਗਾਹ ਮਾਰੀ, ਉੱਚੀ ਨਿਗਾਹ ਮਾਰੀ ਉਹਨੇ ਕੁੜੀ ਨੇ, ਰਾਜੇ ਵਜ਼ੀਰ ਦੀ ਨੇ। ਉਹਨੇ ਦੇਖਿਆ ਵੀ ਇੱਕ ਆਹ ਬੰਦਾ ਉੱਪਰ ਬਹੁਤ ਦੂਰ ਪਲੰਘ 'ਤੇ ਸੁੱਤਾ ਪਿਆ, ਬਹੁਤ ਸੋਹਣਾ ਮੁੰਡਾ। ਉਹਨੇ ਉਹਦੀ ਫੋਟੋ ਖਿੱਚ ਕੇ ਮਨ ਹੀ ਮਨ ਉਹਦੇ ਮੂਹਰੇ ਧਰਤੀ। ਉਹ ਕਹਿੰਦੀ ਹਾਂ, ਆਹੀ ਹੈ ਕਹਿੰਦੀ। ਤਾਂ ਹੁਣ ਰਾਜੇ ਦੀ ਕੁੜੀ ਨੇ, ਵਜ਼ੀਰ ਦੀ ਕੁੜੀ ਨੇ ਕੀ ਕਰਿਆ, ਚਾਰ ਵੀਰ ਲੈ ਲਏ। ਉਹ ਕਹਿੰਦੀ ਆਪਾਂ ਨੂੰ ਜਗਾਉਂਦੇ ਨਹੀਂ, ਉਹ ਤਾਂ ਸੁੱਤਾ ਪਿਆ। ਭਾਈ ਉਹ ਚਾਰੇ ਵੀਰ ਲੈ ਕੇ ਉਹਦਾ ਪਲੰਘ ਹੀ ਚੱਕ ਲਿਆਈਆਂ। ਪਲੰਘ ਚੱਕ ਲਿਆਈਆਂ ਤਾਂ ਆ ਕੇ ਰਾਜੇ ਦੇ ਕੁੜੀ ਦੇ ਕੋ ਪਲੰਘ ਕੋਲੇ ਪਲੰਘ ਲਾਤਾ। ਤਾਂ ਹੁਣ ਗੱਲਾਂ ਮਾਰਦੀਆਂ ਨੇ, ਜਾਗ ਉੱਠ ਵੀ ਖੜਿਆ, ਉਹ ਦੇਖਦਾ ਵੀ ਮੈਂ ਕਿੱਥੇ ਆ। ਤਾਂ ਜਦੋਂ ਦੇਖ ਲਿਆ ਵੀ ਇਹਦੇ ਮੇਰੀ ਪਾਈ ਹੋਈ ਹੈ ਉਂਗਲ 'ਚ, ਇਹਦੀ ਮੇਰੇ ਪਾਈ ਹੋਈ ਹੈ, ਮੇਰੀ ਇਹਦੇ ਪਾਈ ਹੋਈ ਹੈ। ਭਾਈ ਉਹ ਵੀ ਗੱਲਾਂ ਮਾਰ ਰਹੇ ਨੇ। ਤਾਂ ਹੁਣ ਉੱਧਰੋਂ ਤੜਕੇ ਨੂੰ ਵਜ਼ੀਰ ਦੀ ਕੁੜੀ ਤਾਂ ਵਗ ਗਈ, ਤੜਕੇ ਨੂੰ ਫੇਰ ਆ ਗਈ ਗੋਲੀ। ਗੋਲੀ ਨੇ ਆ ਕੇ ਦੇਖਿਆ ਵੀ ਹੈਂ, ਇਹ ਅੱਜ ਕੌਣ ਪਿਆ ਹੈਗਾ, ਵੀ ਕੋਈ ਬੜਾ ਸੋਹਣਾ ਰਾਜਕੁਮਾਰ ਹੈ ਤਾਂ ਕੋਈ। ਭਾਈ ਉਹਨੂੰ ਆਪਦੀਆਂ ਅੱਖਾਂ 'ਤੇ ਯਕੀਨ ਨਾ ਹੋਵੇ। ਤਾਂ ਜਦੋਂ ਉਹਨੇ ਦੇਖਿਆ ਵੀ ਇਹ ਤਾਂ ਇੱਕ ਦੂਜੇ 'ਚ ਮਗਨ ਨੇ, ਗੱਲਾਂ ਮਾਰ ਰਹੇ ਨੇ, ਉਹ ਉਹਦੀ ਮਾਂ ਨੂੰ ਸੱਦ ਲਿਆਈ, ਰਾਣੀ ਨੂੰ। ਆ ਕੇ ਉਹਨੂੰ ਕਹਿੰਦੀ ਬੀਬੀ ਛੇਤੀ ਚੱਲ। ਉਹ ਕਹਿੰਦੀ ਕੀ ਹੈ? ਕਹਿੰਦੀ ਅੱਖਾਂ ਨਾਲ ਹੀ ਦੇਖ ਲੈ, ਤੈਂ ਮੇਰਾ ਨਹੀਂ ਸੱਚ ਮੰਨਣਾ। ਭਾਈ ਉਹਨੂੰ ਦੂਰੋਂ ਲਿਆ ਕੇ ਦਿਖਾਤਾ, ਕਹਿੰਦੀ ਉਹ ਸਾਹਮਣੇ ਦੇਖ, ਕਹਿੰਦੀ ਰਾਜਕੁਮਾਰੀ। ਉਹਨੇ ਵੀ ਦੇਖਿਆ ਵੀ ਹੈਂ, ਇਹ ਕੌਣ ਹੈ, ਬੜਾ ਸੋਹਣਾ ਮੁੰਡਾ, ਵੀ ਇਹ ਕਿੱਥੋਂ ਦੀ ਆ ਗਿਆ, ਕੌਣ ਹੈ ਇਹ, ਕਿਵੇਂ ਆ ਗਿਆ ਉਰੇ? ਭਾਈ ਉਹ ਰਾਜੇ ਨੂੰ ਬੁਲਾ ਲਿਆਈ। ਰਾਜੇ ਨੂੰ ਲਿਆਈ ਜਦੋਂ ਬੁਲਾ ਕੇ ਤਾਂ ਉਹਨੂੰ ਦੇਖਦੀ ਹੈ, ਰਾਜੇ ਨੂੰ ਦੱਸਿਆ। ਰਾਜਾ ਦੇਖ ਕੇ ਗੁੱਸੇ 'ਚ ਆ ਗਿਆ। ਉਹ ਕਹਿਣ ਲੱਗਿਆ ਵੀ ਕੁੜੀ ਨੂੰ ਕਹਿੰਦਾ ਵੀ ਮੈਂ ਤਾਂ ਸੋਚਿਆ ਵੀ ਨਹੀਂ ਤੀ ਵੀ ਤੂੰ ਐਂ ਕਰੇਂਗੀ, ਕੌਣ ਹੈ ਇਹ? ਉਹਨੂੰ ਕਹਿੰਦਾ ਵੀ ਤੂੰ ਕੌਣ ਹੈ? ਉਹ ਕਹਿੰਦਾ ਜੀ ਮੈਂ ਰਾਜੇ ਦਾ, ਅਨਿਰੁੱਧ ਰਾਜੇ ਦਾ ਮੁੰਡਾ। ਉਹ ਕਹਿੰਦਾ ਫਿਰ ਇੱਥੇ ਕੀ ਕਰਨ ਆਇਆ?
ਕਹਿਣ ਲੱਗਿਆ ਵੀ ਤੂੰ ਇੱਥੋਂ ਜਾ ਰਿਹਾ ਜਾਂ ਫਿਰ ਮੈਂ ਬੁਲਾਵਾਂ ਆਪਦੇ ਜਲਾਦਾਂ ਨੂੰ। ਭਾਈ ਉੱਧਰੋਂ ਸ਼ਿਵ ਜੀ ਭੋਲੇ ਨੂੰ ਖਬਰਾਂ ਹੋ ਰਹੀਆਂ ਨੇ, ਉਹ ਦੇਖ ਰਹੇ ਨੇ ਵੀ ਕੀ ਹੋ ਰਿਹਾ। ਤਾਂ ਜਦੋਂ ਉਹਨੇ ਕਿਹਾ ਜਲਾਦਾਂ ਨੂੰ ਬੁਲਾਵਾਂ, ਤਾਂ ਸ਼ਿਵ ਜੀ ਭੋਲੇ ਪ੍ਰਗਟ ਹੋ ਗਏ। ਆ ਕੇ ਉਹਨੂੰ ਕਹਿਣ ਲੱਗੇ, ਰਾਜੇ ਨੂੰ ਕਹਿੰਦੇ ਵੀ ਦੇਖ, ਜੇ ਤਾਂ ਤੈਂ ਯੁੱਧ ਕਰਨਾ ਤਾਂ ਦੇਖ ਲੈ, ਨਹੀਂ ਤਾਂ ਤੂੰ ਇਹਨੂੰ, ਇਹਨਾਂ ਦੇ ਸੰਜੋਗ ਲਿਖੇ ਹੋਏ ਨੇ ਤੇਰੀ ਧੀ ਦੇ ਇਹ ਮੁੰਡੇ ਨਾਲ, ਰਾਜਕੁਮਾਰ ਹੈ ਇਹ, ਇਹਦੇ ਨਾਲ ਤੇਰੇ ਤੇਰੀ ਧੀ ਦੇ ਸੰਜੋਗ ਲਿਖੇ ਹੋਏ ਨੇ, ਵੀ ਜੇ ਤਾਂ ਤੈਂ ਹੱਸ ਕੇ ਵਿਆਹ ਕਰਨਾ ਕਰ ਦੇ, ਨਹੀਂ ਫਿਰ ਯੁੱਧ ਹੈਗਾ, ਅਸੀਂ ਆਪਦੇ ਨੂੰ ਆਪੀ ਜਿੱਤ ਕੇ ਲੈ ਜਾਂਗੇ ਯੁੱਧ ਨੂੰ। ਫੇਰ ਭਾਈ ਉਹ ਡਰ ਗਿਆ ਸ਼ਿਵ ਜੀ ਭੋਲੇ ਤੋਂ ਵੀ ਇਹ ਤਾਂ ਹੁਣ ਭਗਤ ਖੁਦ ਹੀ ਭਗਵਾਨ ਆ ਖੜਿਆ। ਜਦੋਂ ਰਾਜੇ ਨੇ ਫੇਰ ਉਹਨੇ ਆਪਦੀ ਕੁੜੀ ਦਾ ਵਿਆਹ ਬੜੇ ਚਾਅ ਲਾਡ ਨਾਲ ਕਰਿਆ। ਤਾਂ ਇੰਨੀ ਕੁ ਭਾਈ ਬਾਤ ਹੈ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।